ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ ਇੱਕ ਵਾਰੀ ਜਿਹੜਾ ਸੱਜਣੋ ਉਹ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਬੂਹ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਤਹਿਸੀਲ ਆ ਗਈ ਪੱਟੀ। ਤੇ ਨੇੜੇ ਗੱਲ ਕਰੀਏ ਤਾਂ ਵੱਡਾ ਹਾਈਵੇ ਵੀ ਲੰਘਦਾ ਬਾਈ ਹਰਾਂ ਨੂੰ ਹਰੀਕੇ। ਤੇ ਜਦੋਂ ਆਪਾਂ ਹਰੀਕਿਆਂ ਤੋਂ ਪੱਟੀ ਰੋਡ ਨੂੰ ਜਾਂਦੇ ਆ ਨਾ, ਤੇ ਬੂਹ ਪਿੰਡ ਆਉਂਦਾ, ਤਕਰੀਬਨ ਸਾਰੇ ਭੈਣਾਂ ਭਰਾ ਜਾਣਦੇ ਹੀ ਆ। ਤੇ ਬਾਈ ਦੇ ਕੋਲੇ ਸੱਜਣੋ ਦੋ ਝੋਟੀਆਂ, ਇੱਕ ਦੇ ਮਗਰ ਬੱਚਾ ਹੈਗਾ ਤੇ ਇੱਕ ਦੇ ਮਗਰ ਬੱਚਾ ਨਹੀਂ ਹੈਗਾ। ਆਹ ਝੋਟੀ ਜਿਹੜੀ ਸਕਰੀਨ ਤੇ ਚੱਲ ਰਹੀ ਆ ਸੱਜਣੋ, ਸਿੰਗ ਸੁੰਗ ਦੀ ਕੁਆਲਿਟੀ, ਸਰੀਰਕ ਬਣਤਰ ਬਹੁਤ ਸੋਹਣੀ ਆ। ਬੱਚਾ ਇਹਦੇ ਕੋਲੇ ਇਹ ਵਾਲਾ ਕੱਟਾ ਆ ਗਿਆ। ਗੱਲਬਾਤ ਮਾਲਕ ਨਾਲ ਕਰਾਂਗੇ। ਇੱਕ ਝੋਟੀ ਹੋਰ ਵੀ ਬਹੁਤ ਚੰਗੀ ਆ, ਉਹ ਵੀ ਤੁਹਾਨੂੰ ਮੈਂ ਪਹਿਲਾਂ ਕੇਰਾਂ ਵੀਡੀਓ 'ਚ ਵਿਖਾਉਣਾ, ਫੇਰ ਗੱਲਬਾਤ ਕਰਦੇ ਭਰਾ ਨਾਲ। ਆਹ ਝੋਟੀ ਤੇ ਵੀ ਜਿਹੜਾ ਕੈਮਰਾ ਕੀਤਾ ਸੱਜਣੋ, ਸੋਹਣਾ ਕੱਦ ਕਾਠ ਤੇ ਪੂਰੀ ਬਰੀਕ ਚਮੜੀ ਦੀ। ਤੇ ਬਾਈ ਦੱਸਦਾ ਵੀ ਯਾਰ ਜਿੰਨਾ ਭਰਾਵਾਂ ਤੋਂ ਖਰੀਦੀ ਆ ਨਾ ਸੱਜਣੋ, ਉਹਨਾਂ ਨੇ ਦੱਸਿਆ ਵੀ ਇਹ ਹਰਿਆਣੇ ਚੋਂ ਜਿਹੜੀ ਮੈਂਹ ਉੱਥੋਂ ਆਈ ਆ। ਤੇ ਬਾਕੀ ਤੁਸੀਂ ਗੈਸ ਲਾ ਲੈਣਾ ਸਾਰੇ ਭੈਣਾਂ ਭਰਾਵਾਂ ਨੇ। ਕਿੰਨਾ ਦੁੱਧ ਵਾਦਾ ਕਰਦੇ ਆ ਗੱਲਬਾਤ, ਕਿੰਨੇ ਟਾਈਮ ਦੀ ਸੂਈ ਆ ਸੱਜਣੋ। ਆਜੋ ਭਰਾ ਤੋਂ ਲਈਏ ਜਾਣਕਾਰੀ ਤੇ ਬੱਚੇ ਵਾਲੀ ਮੈਂਹ ਤੋਂ ਕਰਦੇ ਆ ਆਪਾਂ ਸ਼ੁਰੂ। ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ ਮੇਰਾ ਭਰਾ।
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਚੜ੍ਹਦੀ ਕਲਾ ਨਾ?
ਵਧੀਆ ਵਧੀਆ। ਕੁਲਦੀਪ ਸਿੰਘ, ਕੀ ਹਾਲ ਚਾਲ ਤੁਹਾਡੇ?
ਬੜੇ ਵਧੀਆ, ਬੜੇ ਵਧੀਆ ਵੀਰੇ, ਤੂੰ ਸੁਣਾ।
ਵਧੀਆ।
ਘਰ ਪਰਿਵਾਰ ਓਕੇ ਆ ਨਾ?
ਵਧੀਆ, ਸਾਰੇ ਠੀਕ ਠਾਕ।
ਤੇ ਐਡਰੈਸ ਮੇਰੇ ਭਰਾ ਦਾ ਨਾਂ?
ਨਾਮ ਆਪਣਾ ਭੁਪਿੰਦਰ ਸਿੰਘ ਆ।
ਭੁਪਿੰਦਰ ਸਿੰਘ।
ਪਿੰਡ ਬੂਹ।
ਬੂਹ।
ਤੇ ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।
ਤੇ ਮੋਬਾਈਲ ਨੰਬਰ ਕੀ ਆ ਮੇਰੇ ਭਰਾ ਦਾ?
ਮੋਬਾਈਲ ਨੰਬਰ 95307।
ਹਾਂਜੀ।
ਤੇ 79320।
ਇੱਕ ਵਾਰੀ ਹੋਰ ਕਰੀਏ ਰਿਪੀਟ।
95307 ਤੇ 79320।
ਤੇ ਵੀਰੇ ਜਿਹੜੀ ਆਪਣੀ ਆਹ ਝੋਟੀ ਆ, ਇਹਦੀ ਕੀ ਡਿਟੇਲ ਆ?
ਹਾਂਜੀ,
ਕਿਹੜਾ ਸੂਆ ਸੂਈ ਆ?
ਇਹ ਕੁਲਦੀਪ ਸਿੰਘ ਪਹਿਲਾ ਸੂਆ ਸੂਈ ਆ।
ਪਹਿਲਾ ਸੂਆ, ਪਲੂਣ ਹੀ ਸੂਈ ਆ।
ਪਲੂਣ ਹੀ ਸੂਈ ਆ।
ਮੈਂ ਤਾਂ ਨਾ ਦੰਦਾਂ 'ਚ ਹੋਊ ਹਜੇ ਕਿ ਨਹੀਂ ਵੇਖੀ?
ਨਹੀਂ, ਦੰਦਾਂ 'ਚੋਂ ਜਵਾਨ ਹੋ ਗਈ ਹੋਣੀ ਆ, ਜਵਾਨ ਹੋ ਗਈ ਆ।
ਜਵਾਨ ਹੋ ਗਈ। ਤੇ ਕਿੰਨੇ ਚਿਰ ਦੀ ਸੂਈ ਆ, ਕਿੰਨਾ ਦੁੱਧ ਆ ਹੁਣ ਵੀਰੇ?
ਇਹ ਕੁਲਦੀਪ ਸਿੰਘ ਦੁੱਧ ਹੈਗਾ ਥੱਲੇ 10 ਕਿਲੋ, ਤੇ ਭਾਵੇਂ ਸੂਈ ਨੂੰ ਕੋਈ ਤਿੰਨਾਂ ਦੀ ਸਮਝ ਲੇ, ਦੋਵਾਂ ਦੀ, ਭਾਵੇਂ ਕੋਈ ਪੰਜਾਂ ਮਹੀਨਿਆਂ ਦੀ ਲਾ ਲੇ।
ਬੱਚੇ ਤੋਂ ਆਈਡੀਆ ਲਾ ਲਿਆ ਆਪਦਾ।
ਆ ਬੱਚੇ ਤੋਂ ਆਈਡੀਆ ਲਾਵੇ।
ਠੀਕ ਆ।
ਹਾਂਜੀ।
ਹੁਣ 10 ਕਿਲੋ ਦੁੱਧ ਹੈਗਾ।
ਆ 10 ਕਿਲੋ ਦੋ ਟਾਈਮ ਭਾਵੇਂ ਕੋਈ ਚੋ ਕੇ ਵੇਚ ਲੇ।
ਤੇ ਸੱਜਰ ਦੁੱਧ ਚੰਗਾ ਦੇ ਗਈ ਉਹ ਝੋਟੀ ਇਹ?
ਸੱਜਰ ਇਹਨੇ ਦੱਸਿਆ ਵੀ 14-15 ਕਿਲੋ ਦੁੱਧ ਦਿੰਦੀ ਰਹੀ ਸੱਜਰ।
ਨਹੀਂ, ਲੇਵਾ ਲੂਵਾ ਬਹੁਤ ਚੰਗਾ ਕੱਟੀ ਦੇ ਕੋਲੇ ਹਨਾ।
ਬਹੁਤ ਇਹ ਕੁਲਦੀਪ ਸਿੰਘ ਏਡਾ ਚਵਾ ਲੱਗਾ ਵੀ ਭਾਵੇਂ ਜਨਾਨੀ ਚੋ ਲੇ, ਬੱਚਾ ਚੋ ਲੇ, ਚਵਾ ਬਾਹਲਾ ਹੀ ਚੰਗਾ।
ਠੀਕ ਆ।
ਵੀ ਇੱਕ ਨੰਬਰ ਚੋਣ ਲੱਗਾ ਕਰਮਾਂ ਵਾਲੀ ਨੂੰ।
ਇੱਕ ਨੰਬਰ ਚਵਾ ਫਿਰ ਏਡੀ ਮਿੱਠੀ ਆ ਵੀ
ਹਾਂ, ਜਿਵੇਂ ਤੂੰ ਦੱਸਿਆ ਵੀ ਬੱਚਾ ਛੱਡੋ ਜਾਂ ਨਾ ਛੱਡੋ।
ਇਹਨੇ ਇੱਕ ਦਿਨ ਵੀ ਆਣ ਕੇ ਨਹੀਂ ਕੀਤਾ ਵੀ ਓਪਰਾ ਕੀਤਾ ਹੋਵੇ ਗਾਂ ਵਰਗੀ, ਭਾਵੇਂ ਜਦੋਂ ਚਾਹ ਬਣਾਉਣੀ ਉਦੋਂ ਹੀ ਚੋਲੇ।
ਠੀਕ ਆ, ਵੀ ਗਾਵਾਂ ਵਰਗੀ ਸੀਲ ਆ। ਅੱਛਾ, ਤੇ ਵੀਰੇ ਤੋਰੀ ਇਹਨੂੰ ਕਿਰਾ ਤੋਰ ਕਰਾਈਏ ਚੈੱਕ ਆਪਣੇ ਭੈਣਾਂ।
ਹਾਂਜੀ।
ਲਓ ਵੀ ਸੱਜਣੋ, ਕੱਦ ਬਹੁਤ ਚੰਗਾ ਕੱਟੀ ਦਾ। ਤੇ ਇਹਨੂੰ ਟੀਕਾ ਟੂਕਾ ਤਾਂ ਨਹੀਂ ਲੱਗਾ ਹਜੇ?
ਨਹੀਂ ਨਹੀਂ, ਹੁਣ ਤੱਕ ਕੁਲਦੀਪ ਸਿੰਘ ਨਹੀਂ ਲੱਗਾ। ਐਵੇਂ ਆਪਾਂ
ਠੀਕ ਆ, ਠੀਕ ਆ। ਨਹੀਂ ਸਿਆਣੀ ਗੱਲ ਐ, ਐਵੇਂ ਕਹਿ ਦੇਣਾ ਵੀ ਯਾਰ ਇਹ ਮਹੀਨਾ ਹੋ ਗਿਆ ਜਾਂ 10 ਦਿਨ ਹੋ ਗਏ, ਹਨਾ।
ਉਹਦਾ ਵੀ ਝੂਠ ਹੁੰਦਾ ਨਿਰਾ ਤੇ
ਹਾਂ, ਕੀ ਫਾਇਦਾ। ਵੇਖੋ ਸੱਜਣੋ, ਹਾਂ, ਤੇ ਬਾਕੀ ਸੱਜਣੋ ਸਰੀਰਕ ਬਣਤਰ ਨਾ ਜਿਹੜੀ ਝੋਟੀ ਦੀ ਬਹੁਤ ਚੰਗੀ ਆ ਤੇ ਜਾਮਣ ਵਰਗੀ ਜਿਵੇਂ ਕਹਿ ਦਈਏ ਨਾ ਕਾਲੀ ਸ਼ਾਹ ਆ।
ਅਸੀਂ ਕੁਲਦੀਪ ਸਿੰਘ ਸਿੰਗੀ ਸੰਗੀ ਵਿਖਾ ਕਰੀ ਇਹਦੀ ਵੀ।
ਵੇਖੋ ਬਾਕੀ ਕੱਟੀ ਦੀ ਕੁਆਲਿਟੀ ਦੱਸਦੇ ਆ ਵੀ ਸੱਜਰ ਨੇ ਦੁੱਧ ਚੰਗਾ ਦਿੱਤਾ ਹੋਊਗਾ। ਦੇਖੋ ਸਰੀਰਕ ਢਾਂਚਾ ਬਹੁਤ ਸੋਹਣਾ ਕਰਮਾਂ ਵਾਲੀ ਦਾ, ਸਿੰਗ ਬਹੁਤ ਚੰਗਾ। ਮੋੜ ਲਿਆ ਵੀਰੇ, ਲੈ ਚੱਲ। ਤੇ ਬਾਕੀ ਬਾਈ ਨੇ ਤੁਹਾਨੂੰ ਦੱਸਿਆ ਨਾ ਜਿਵੇਂ ਵੀ ਚੋਣ ਇੱਕ ਨੰਬਰ ਲੱਗਾ ਹੋਇਆ। ਕਰ ਲਓ ਚੈੱਕ। ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ। ਵੇਖੋ ਸੱਜਣੋ, ਥਣ ਬਹੁਤ ਕੰਮ ਦਾ ਲੱਗਾ, ਜਿਵੇਂ ਕਹਿ ਦਈਏ ਨਾ ਕਿਲੋ ਕਿਲੋ ਦੁੱਧ ਹਨਾ, ਡੇਢ ਡੇਢ ਕਿਲੋ ਥਣਾਂ 'ਚ ਹੀ ਆ ਜਾਂਦਾ ਹਨਾ। ਵੇਖੋ ਕਿਆ ਬਾਤ ਆ। ਵੇਖੋ ਸੱਜਣੋ, ਲੇਵਾ ਹਜੇ ਵੀ ਮੈਂਹ ਦੇ ਕੋਲੇ ਨਾ ਟੌਪ ਦਾ ਵਾ। ਤੇ ਵੀਰ ਜੀ ਇਹਦਾ ਰੇਟ ਕੀ ਰਹੂਗਾ? ਧਾਰਾਂ ਵਿਖਾਉਣੀਆਂ ਇਹਦੀਆਂ?
ਆ ਵਿਖਾ ਦਈਏ।
ਲਾ ਦਈਏ ਮੈਂ ਤਾਂ ਨਾ ਬੱਚਾ ਹਨਾ।
ਆ ਛੱਡ ਬੱਚਾ।
ਹਾਂ, ਕਿਸੇ ਭੈਣ ਭਰਾ ਨੂੰ ਖਰੀਦਣੀ ਸੌਖੀ ਹੋ ਜੂ।
ਹਾਂ, ਨਹੀਂ ਮੰਨਦਾ ਵੀ ਧਾਰਾਂ ਮਾਰ ਕੇ ਵਿਖਾਵਾਂ, ਛੱਡ ਕੱਟਾ।
ਇਹਦਾ ਟਾਈਮ ਨਹੀਂ ਨਾ ਹਜੇ।
ਆ ਟਾਈਮ ਜਾਣੇ ਯਾਰ।
ਹਾਂ
ਬਾਹਰ ਥੱਲੇ ਉਤਰੇ ਬਾਏ ਬਾਏ।
ਅੱਛਾ, ਐ ਨਹੀਂ ਚੱਕਰ ਕੋਈ ਇਹਨੂੰ।
ਆਹੋ, ਇਹ ਖੁੱਲੇ ਤੁਰੇ ਫਿਰਦੇ ਨਹੀਂ ਤਾਂ ਦੂਜੀ ਵਾਰੀ ਪੈਂਦੇ ਹੀ ਨਹੀਂਗੇ ਥੱਲੇ।
ਠੀਕ ਆ, ਲੈ ਕਿਆ ਬਾਤ ਆ।
ਇਹਦਾ ਟਾਈਮ ਤੇ ਹੀ ਕੱਟਿਆਂ ਨੇ ਪੈਣਾ ਵੀ।
ਵੇਖੋ ਸੱਜਣੋ, ਨਹੀਂ ਓਕੇ ਰਿਪੋਰਟ ਆ ਬਾਈ। ਚੋਣ ਤਾਂ ਬਹੁਤ ਚੰਗਾ ਹੋਊ ਹਨਾ,
ਮੈਂ ਚੋਣ ਤੇ ਕੁਲਦੀਪ ਸਿੰਘ ਤੇ ਏਡਾ ਚਵਾ ਲੱਗਾ ਤੇ
ਥਣ ਹੀ ਚੰਗਾ ਲੱਗਾ ਮੈਂ ਇਹਨੂੰ। ਬਾਕੀ ਕੈਮਰਾ ਕੂਮਰਾ ਲੈ ਕੇ ਨੇੜੇ ਫਿਰਦੇ ਆ, ਜਮਾਂ ਨਹੀਂ ਪਰਵਾਹ ਕੀਤੀ ਇਹਨੇ। ਰੇਟ ਇਹਦਾ ਫਿਰ ਕਿੰਨਾ ਕੁ ਕਰੀਏ? ਸਿਫਤ ਤਾਂ ਕਰ ਲਈ ਇਹਦੀ ਆਪਾਂ।
ਇਹ ਕੁਲਦੀਪ ਸਿੰਘ ਜੇ ਤਾਂ ਵੇ ਅੱਜ ਸੱਜਰ ਆ ਤੇ ਝੋਟੀ 1.5 ਲੱਖ ਦੀ ਹੈਗੀ ਕਿ ਨਹੀਂ?
ਹਾਂਜੀ ਹਾਂ, ਝੋਟੀ ਚੰਗੀ ਆ,
ਹੈਗੀ 1.5 ਲੱਖ ਦੀ ਤੇ ਆਪਾਂ ਇਹਦਾ 80,000 ਰੁਪਏ ਦੇ ਦਾਂਗੇ,
ਕਰ ਦਈਏ ਮੌਕੇ ਤੇ ਹਨਾ।
ਕਰ ਦਾਂਗੇ ਜੋ ਤੁਸੀਂ ਆਖੇ ਕਰ ਦਿੰਦੇ ਆ।
ਨਹੀਂ ਜਿਹੜਾ ਭੈਣ ਭਰਾ ਕੋਈ ਫੋਨ ਲਾਊਗਾ, ਝੋਟੀ ਨਹੀਂ ਮਾੜੀ, ਝੋਟੀ ਤੇਰੀ ਚੰਗੀ।
ਹੈਂ ਇਹਨੂੰ
ਕਿਆ ਬਾਤ ਆ, ਇਹਦਾ ਡਹਿ ਪਿਆ ਚੋਣ ਹਨਾ।
ਵੇਖੋ ਤਾਂ
ਨਹੀਂ ਨਹੀਂ, ਠੀਕ ਆ, ਠੀਕ ਆ।
ਪਰੇ ਮੈਂ ਮਰਾ ਕੇ ਪਰੇ ਉਤਰੇ
ਚੋਣ ਬਹੁਤ ਚੰਗਾ ਲੱਗਾ ਕਰ। ਕਿਆ ਬਾਤ ਆ, ਗਾਵਾਂ ਵਰਗੀ ਆ ਹਨਾ।
ਬਹੁਤ ਹੀ ਕੁਲਦੀਪ ਸਿੰਘ ਕਿਤੇ ਡਰਦੀ ਕਿਤੇ
ਨਹੀਂ ਯਾਰ ਬਹੁਤ ਚੰਗਾ। ਬਸ ਪੁੱਤ ਓਏ, ਇੱਕ ਹੈ ਨਾ ਟਾਈਮ ਵੀ ਉਹੋ ਜਿਹਾ।
ਵੇਖੋ।
ਨਹੀਂ, ਓਕੇ, ਬਹੁਤ ਚੰਗੀ ਚਵਾਈ ਲੱਗੀ ਆ ਸੱਜਣੋ। ਬਾਕੀ ਸੀਲ ਪਾਣ ਤਾਂ ਨਾ ਹੁਣ ਤੁਹਾਡੇ ਸਾਹਮਣੇ ਹੀ।
ਰਹਿਣ ਦੇ ਬਾਅਦ ਚ।
ਤੇ 80 ਚੋਂ ਕਰ ਦਿਆਂਗੇ ਮਾਣ ਤਾਨ?
ਕਰ ਦਾਂਗੇ।
ਨਹੀਂ, ਠੀਕ ਆ, ਠੀਕ ਆ, ਠੀਕ ਆ। ਤੇ ਇੱਕ ਆ ਗਈ ਸੱਜਣੋ ਇਹ ਮੈਂਹ, ਇਹਦੀ ਕੀ ਡਿਟੇਲ ਆ ਵੀਰੇ?
ਇਹ ਕੁਲਦੀਪ ਸਿੰਘ ਕੋਈ 2.5 ਮਹੀਨੇ ਦੀ ਸੂਈ ਹੋਊਗੀ ਝੋਟੀ।
ਠੀਕ ਆ, ਬੱਚਾ ਹੈ ਨਹੀਂ?
ਨਹੀਂ, ਬੱਚਾ ਹੈ ਨਹੀਂ ਇਹਦਾ।
ਤੇ ਇਹਨੂੰ ਆਪਾਂ ਚੋਣੇ ਕਿਵੇਂ ਤੇ ਕਿੰਨਾ ਦੁੱਧ ਆ?
ਇਹ ਉਹਨਾਂ ਘਰੇ ਤਾਂ ਆਪਾਂ ਦੋ ਟਾਈਮ ਚੋ ਕੇ ਇਸ ਤਰ੍ਹਾਂ ਲਿਆਂਦੀ ਆ।
ਠੀਕ ਆ।
ਤੇ ਹੁਣ ਚਲੋ ਦਿਹਾੜੀ ਖਰਾਬ ਵੀ ਕਰ ਸਕਦੀ ਮੈਂਹ, ਇਹ ਕਰਨ ਦਾ ਹੀ ਓਪਰਾ ਜਿਹਾ।
ਹਾਂ, ਅੱਜ ਹੀ ਆਈ ਆ।
ਅੱਜ ਹੀ ਆਈ ਤੇ ਬਾਕੀ ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਆਖਿਆ ਵੀ ਮੱਝ ਹਰਿਆਣੇ ਚੋਂ ਆਈ, 1,20,000 ਰੁਪਏ ਦੀ ਮੱਝ ਲੈਂਦੀ ਉਹਨਾਂ ਦੱਸਣ ਮੁਤਾਬਕ।
ਨਹੀਂ, ਹੋਊਗੀ ਵੀ ਵੀਰੇ।
ਆਪਾਂ ਬਾਕੀ ਇੱਥੋਂ ਲਈ ਆ।
ਬਾਕੀ ਸਾਰੇ ਭੈਣਾਂ ਭਰਾ ਜਿਹੜੇ ਆਪਾਂ ਨੂੰ ਪਿਆਰ ਕਰਦੇ ਉਹ ਵੇਖਣਗੇ ਵੀ ਵਾਕਿਆ ਹੀ ਮੈਂਹ ਹੈਗੀ ਆ।
ਹਾਂਜੀ, ਇੱਕ ਨਾ ਕੁਲਦੀਪ ਸਿੰਘ ਦੇ ਤੇ ਬਹਿਣੀ ਵਾਲੇ ਪਾਸਿਓਂ ਥਣ ਚ ਧਾਰਾਂ ਕੋਈ 15 16 ਘੱਟ ਆ, ਸਾਈਡ ਰੱਖਦੀ ਆ।
ਹਾਂ, ਥੋੜੀ ਜਿਹੀ ਸਾਈਡ ਰੱਖਦੀ ਆ ਹਨਾ, ਹੌਲੀ 15 16 ਧਾਰਾਂ ਦਾ ਫਰਕ ਆ।
ਤੇ ਅਜੇ ਅੱਜ ਹੀ ਆਈ, ਅੱਜ ਹੀ ਆਪਾਂ 8 ਵਜੇ ਮੱਝ ਚੋ ਕੇ ਲਿਆਂਦੀ ਆ।
ਠੀਕ ਆ, ਉੱਥੇ ਦੁੱਧ ਕਿੰਨਾ ਚੋਇਆ ਆਪਾਂ ਵੀਰੇ?
ਦੁੱਧ ਥੱਲੇ ਹੋਊਗਾ ਕੋਈ ਪੱਕਾ, ਜਿਹੜਾ ਪੱਕਾ ਦੁੱਧ ਨਾ 9 9.5 ਕਿਲੋ ਹੋਊਗਾ ਦੁੱਧ।
9 9.5 ਕਿਲੋ ਪੱਕਾ ਦੁੱਧ ਚੋ ਕੇ ਲਈ ਆ।
ਹਾਂ, ਹੋਰ ਇਹ ਨਹੀਂ ਆਪਾਂ 12 ਆਦੀ 13 ਦੀ।
ਤੇ ਉਹਨਾਂ ਨੂੰ ਪੁੱਛਿਆ ਟੀਕਾ ਟੂਕਾ ਲਵਾਇਆ ਕਿ ਨਹੀਂ ਹਜੇ?
ਨਹੀਂ, ਉਹਨੇ ਨਹੀਂ ਲਵਾਇਆ ਟੀਕਾ। ਹਾਂ, ਇੱਕ ਦੋ ਵਾਰੀ ਹੀਟ ਚ ਆਈ ਤੇ ਬੋੜਾ ਬੰਦਾ ਸੀ ਤੇ ਉਹਦਾ ਵੀ ਨਹੀਂ ਮੇਰੇ ਤੋਂ ਟੀਕਾ ਟਾਕਾ ਨਹੀਂ ਭਰਾਇਆ ਗਿਆ ਤੇ ਉਹ ਆਪ ਉਹ ਬਾਹਰ ਚਲ ਗਿਆ ਵੀ ਉਹਦੇ ਬੱਚੇ ਬਾਹਰ ਆ ਤੇ ਬਾਹਰ ਚਲ ਗਿਆ।
ਨਹੀਂ ਲਵਾਇਆ ਹਜੇ। ਠੀਕ ਆ, ਠੀਕ ਠੀਕ ਆ। ਤੇ ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਕੁਲਦੀਪ ਸਾਹਿਬ 70,000 ਦੀ ਦੇ ਦਾਂਗੇ,
ਕਰ ਦਈਏ ਮਾਣ ਤਾਨ, ਹੈ 65 ਦੀ ਦੇ ਦਿਆਂਗੇ।
ਕਰ ਦਾਂਗੇ ਜਿਸ ਤਰ੍ਹਾਂ ਕੋਈ ਆਖੂ। 65 ਦੀ ਦੇ ਦਾਂਗੇ, 65 ਦੀ ਦੇ ਦਾਂਗੇ।
ਠੀਕ ਆ, ਤੇ ਤੋਰ
ਹੋਰ ਜੋਗਾ ਆਊ ਭੈਣ ਭਰਾ ਹੋਰ ਵੀ ਕਰ ਦਾਂਗੇ ਮਾਣ ਤਾਨ, 65 ਚੋਂ ਕਰ ਦਾਂਗੇ।
65 ਚੋਂ ਵੀ ਕਰ ਦਿਆਂਗੇ। ਨਹੀਂ ਠੀਕ ਆ। ਤੇ ਛੇਰਾ ਥੋੜੀ ਜਿਹੀ ਨੇੜਿਓਂ ਫੜੀ ਕਿਉਂਕਿ ਮੈਂਹ ਉਪਰਾ ਕਰਦੀ ਆ।
ਹਾਂ, ਨਹੀਂ ਉਪਰਾ ਕਰਦੀ ਨਾ।
ਤੇ ਵੇਖੋ ਸੱਜਣੋ, ਕੱਦ ਕਾਠ ਬਹੁਤ ਚੰਗਾ, ਸਰੀਰਕ ਬਣਤਰ ਬਹੁਤ ਚੰਗੀ। ਬਾਕੀ ਬਾਈ ਨੇ ਯਾਰ ਸਾਰੀ ਗੱਲਬਾਤ ਦੱਸਤੀ ਤੁਹਾਨੂੰ।
ਇੱਕ ਕੁਲਦੀਪ ਸਿੰਘ ਕੱਦ ਨਾ ਕੋਈ ਦੋਵਾਂ ਮੱਝਾਂ ਦਾ ਛੋਟਾ ਸਮਝੇ।
ਹਾਂ, ਕੱਦ ਦੋਨਾਂ ਝੋਟੀਆਂ ਦਾ ਬਹੁਤ ਚੰਗਾ।
ਲੈ ਲੈ।
ਲਿਆ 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 ਲਿਆ। ਵੇਖੋ ਸੱਜਣੋ, ਪਤਲੀ ਚਮੜੀ ਦੀ ਆ ਜਮਾਂ ਹੀ ਹਨਾ।
ਹਾਂਜੀ, ਪਾਇਆ ਕਾਗਤਰ ਕੀ
ਬਾਈ ਜੇ ਕੋਈ ਚੰਗੀ ਸਾਂਭਣ ਵਾਲਾ ਹੋਇਆ ਨਾ, ਮੈਂ ਹੁਣ ਵੀ 10 ਕਿਲੋ ਦੁੱਧ ਦੇਈ ਜਾਊ।
ਇਹ ਕੋਈ ਸਾਂਭ ਲੈ ਤੇ 1.20 ਦੀ। ਕੁਲਦੀਪ ਸਿੰਘ ਇੱਕ ਹੋਰ ਗੱਲ ਆ, 1.20 ਦੀ ਆਪਾਂ ਮੱਝ ਲੈ ਲਾਂਗੇ ਫੇਰ ਜਿੱਦਣ ਤਿਆਰ ਹੋ ਗਈ ਆਪਾਂ ਨੂੰ ਫੋਨ ਲਾ ਲੈ, ਵੀਡੀਓ ਦੇ ਵਿੱਚ ਆਪਣੀ ਭਾਵੇਂ ਕੋਈ ਗੱਲ ਰਿਕਾਰਡ ਕਰ ਲੈ।
ਹਾਂਜੀ, ਜਿੱਦਣ ਤਿਆਰ ਹੋ ਗਈ ਵੀ ਸਾਂਭੇ ਬੰਦਾ, ਇਹ ਨਾ ਹੋਵੇ ਭੁੱਖੀ ਮਾਰਦੇ।
ਹਾਂ ਸਾਂਭੇ ਤੇ 1.20 ਦੀ ਆਪਾਂ ਲਵਾਂਗੇ ਮੱਝ ਫੇਰ ਤਿਆਰ ਹੋਈ।
ਤਿਆਰ ਹੋਈ। ਨਹੀਂ ਠੀਕ ਆ, ਵੱਡੀ ਆਫਰ ਆ।
ਆ ਵੱਡੀ ਆਫਰ ਵੀ
ਕਿਉਂਕਿ ਯਾਰ ਬਾਕੀ ਇੱਕ ਗੱਲ ਐ ਨਾ ਵੀਰੇ, ਝੋਟੀ ਹੈ ਵੀ ਬਹੁਤ ਚੰਗੀ।
ਆ ਵੀ 1.20 ਦੀ ਲੈ ਲਾਂਗੇ।
ਅੱਛਾ, ਦੋਨਾਂ ਦੀ ਆਫਰ ਆ, ਐ ਨਹੀਂ ਵੀ ਗੱਲ ਕਹਿਤੀ ਤੇ ਹਨਾ ਭੱਜਣਾ।
ਹਾਂ, ਦੋਵਾਂ ਦੀ ਆਫਰ ਆ ਵੀ 1.20 ਦੀ ਲੈ ਲਾਂਗੇ, ਉਹ ਵੀ 1.20। ਹਾਂਜੀ ਹਾਂਜੀ,
ਬਾਕੀ ਐ ਨੋਟ ਕਰ ਲਿਓ ਭਰਾਵੋ, ਸਾਂਭਿਓ ਜ਼ਰੂਰ, ਇਹ ਨਾ ਹੋਵੇ ਮੁੜ ਕੇ ਤੁਸੀਂ ਵੀਰ ਨੂੰ ਫੋਨ ਲਾਈ ਜਾਓ 1.20 ਦੀ ਲੈ ਜੇ ਤੇ ਇਹਨਾਂ ਵਿਚਾਰੀਆਂ ਦੇ ਅੱਗੇ ਪਾਇਆ ਹੀ ਕੱਖ ਨਾ ਹੋਵੇ।
ਇਹ ਨਾ ਵੀ ਕਾਗਤਰ ਦੀਆਂ ਕਰਦੇ ਤਾਂ ਮੁੜ ਕੇ 1.20 ਆਖਣ ਮੁੜ ਕੇ। ਹਾਂ ਪਾਇਆ।
ਸਾਂਭਣੀਆਂ ਤਾਂ ਪੈਣਗੀਆਂ ਹਨਾ, ਫੇਰ ਹੀ ਲਊਗਾ ਭਰਾ ਵੀ।
ਹਾਂਜੀ ਹਾਂਜੀ,
ਲਓ ਵੀ ਸੱਜਣੋ, ਹਾਂ ਬਿਲਕੁਲ ਬਿਲਕੁਲ ਬਿਲਕੁਲ।
ਚੱਲ ਜਿਆਦੀਆਂ ਰਾਜੀ ਨਾ ਹੋਣਾ ਇਸ ਤਰ੍ਹਾਂ ਦੀਆਂ ਤਾਂ ਹੁਣ।
ਬਾਕੀ ਸੱਜਣੋ ਸਾਰੀਆਂ ਗੱਲਾਂ ਬਾਤਾਂ ਕਰ ਲਈਆਂ ਵੀਰ ਨਾਲ ਤੇ ਸਾਰੀ ਗੱਲਬਾਤ ਤੁਹਾਨੂੰ ਦੱਸਤੀ ਆ। ਧੰਨਵਾਦ ਆ ਤੁਸੀਂ ਵੀਡੀਓ ਨੂੰ ਜਿਹੜਾ ਐਂਡ ਤੱਕ ਵੇਖਿਆ, ਤੇ ਮਿਲਦੇ ਆ ਆਪਾਂ ਕੋਈ ਅੱਗੇ ਜਲਦ ਨਵੀਂ ਵੀਡੀਓ ਤੇ ਕਿਸੇ ਨਵੀਂ ਅਪਡੇਟ ਦੇ ਨਾਲ। ਆਹ ਝੋਟੀ ਦਾ ਸੱਜਣੋ ਕੋਈ ਓੜਾ ਬੰਨਾ ਨਹੀਂ।